ਗੁਰੂ ਜੀ ਮੱਥਾ ਟੇਕਦਾ।
अरे बेटा, आपका कल्याण हो।
ਠੀਕ ਹੈ ਜੀ।
अरे बेटा,
ਕੀ ਆ?
आपको मैंने शब्द सिखाया था, क्या वो याद किया?
ਹਾਂਜੀ। ਕਿਹੜਾ ਸੀਗਾ ਜੀ?
धार्मिक।
ਧਾਰਮਿਕ, ਧਾਰਮਿਕ ਸੀ।
हाँ,
ਮੈਨੂੰ ਚੇਤੇ ਆ ਜੀ।
ਤੈਨੂੰ ਚੇਤੇ ਆ?
सुनाओ फिर जरा।
ਚੇਤੇ ਆ।
ਸੁਣਾ ਫਿਰ।
ਮੈਂ ਤਾਂ ਉਦਾਂ ਹੀ ਕਹਿਤਾ, ਮੈਨੂੰ ਚੇਤੇ ਪਤਾ ਹੈ ਨਹੀਂ ਕੁਛ ਵੀ। ਤੈਨੂੰ ਹੈਗਾ ਚੇਤੇ?
ਮੈਨੂੰ ਤਾਂ ਆਪ ਨਹੀਂ ਕੁਝ ਪਤਾ।
ਚੱਲ ਆਪਣੇ ਕੋਲੋਂ ਲਾ ਲੈਣੇ, ਇੱਥੇ ਕਿਹੜਾ ਪਤਾ ਲੱਗਣਾ।
ਠੀਕ ਹੈ।
ਬੜੀਆਂ ਬੁੜੀਆਂ ਲਾ ਕੇ ਪਰੇ ਕਰਦੇ ਆ ਇੱਥੇ। ਠੀਕ ਹੈ। ਗੁਰੂ ਨੂੰ ਕਹਿੰਦਾ ਹੋ ਬੜਬੜੀਆਂ ਸਤੀਰੀਆਂ ਤੇ ਛੋਟੇ ਛੋਟੇ ਬਾਲੇ,
ਉਹ ਬੜਬੜੀਆਂ ਸਤੀਰੀਆਂ ਤੇ ਛੋਟੇ ਛੋਟੇ ਬਾਲੇ,
ਹੋ ਬੜਬੜੀਆਂ ਸਤੀਰੀਆਂ ਤੇ ਛੋਟੇ ਛੋਟੇ ਬਾਲੇ,
ਉਹ ਬੜਬੜੀਆਂ ਸਤੀਰੀਆਂ ਤੇ ਛੋਟੇ ਛੋਟੇ ਬਾਲੇ।
ਹੋ ਵਿਗੜੀਆਂ ਤਿਗੜੀਆਂ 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 ਵਿਗੜੀਆਂ ਤਿਗੜੀਆਂ ਬੀਬੀਆਂ ਮੇਰੇ ਗੁਰੂ ਦੇ ਹਵਾਲੇ।
ਉਹ ਗੁਰ ਭਾਈ ਆ ਕੀ ਕਹੀ ਜਾਂਦਾ?
ਹਾਂ, ਕਿਆ
ਵਿਗੜੀਆਂ ਤਿਗੜੀਆਂ ਬੀਬੀਆਂ ਮੇਰੇ ਗੁਰੂ ਦੇ ਹਵਾਲੇ।
ਸਾਲੇ ਆਪ ਤਾਂ ਖਾਣੀਆਂ ਤਾਂ ਮੇਰੇ ਵੀ ਪਵਾਉਣੀਆਂ।
ਕੀ ਹੋਇਆ?
ਉਹ ਭਰਾਵਾ, ਜੇ ਕੋਈ ਬੀਬੀ ਬਿਮਾਰ ਹੋ ਜਾਵੇ, ਦੂਜੀ ਬੀਬੀ ਉਹਨੂੰ ਪੁੱਛਦੀ, ਭੈਣੇ ਤੇਰੀ ਸਿਹਤ ਕਿੱਦਾਂ?
ਅੱਛਾ, ਹਾਂ,
ਉਹ ਕਹਿੰਦੀ ਮੇਰੀ ਸਿਹਤ ਵਿਗੜੀ ਹੋ। ਫੇਰ ਗੁਰੂ ਦੇ ਟਿੱਲੇ ਤੇ ਆਉਂਦੀ, ਗੁਰੂ ਸਵਾਧੀ ਚੁਟਕੀ ਦੇ ਕੇ ਠੀਕ ਕਰਦਾ। ਤੂੰ ਕੀ ਸਮਝਦਾ?
ਮੈਂ ਕੁਛ ਹੋਰ ਹੀ ਸਮਝੀ ਜਾਂਦਾ ਸੀ।
ਪਰ ਮਾਰੂ ਗੁਰੂ ਜੀ ਤੇਰਾ ਕਿੱਦਾਂ ਦਾ ਆਇਆ?
अरे बेटा, ये शब्द तो मैंने आपको सिखाया ही नहीं।
ਗੁਰੂ ਜੀ ਗੁੱਸਾ ਨਾ ਕਰਿਓ, ਜਿਹੜਾ ਤੁਸੀਂ ਸਿਖਾਇਆ ਸਾਨੂੰ ਆਇਆ ਹੀ।
अरे कोई धार्मिक शब्द सुनाओ।
ਧਾਰਮਿਕ ਸੁਣਾਣਾ ਜੀ, ਧਾਰਮਿਕ ਸੁਣਾਣਾ।
हाँ।
ਹੂੰ ਕੱਚੀ ਗਿਰੀ
ਓਏ, ਗੁਰੂ ਨੇ ਤੈਨੂੰ ਸ਼ਬਦ ਗਾਉਣ ਨੂੰ ਕਿਹਾ, ਤੂੰ ਆ ਕੇ ਕਰਨ ਲੱਗ ਪਿਆ।
ਸ਼ਬਦ ਗਾਉਣ ਲੱਗ ਪਈ ਹੈ, ਪਹਿਲਾਂ ਕੁਛ ਖਾਈਏ ਹੈ ਨਾ ਹੈ।
ਓ
ਹੂੰ ਮਲੁੰਡੇ ਹੂੰ ਜਗ ਲਓ ਮਗ ਲਓ, ਬੰਦੇ ਗਏ ਕੰਮਾਂ ਤੇ, ਬੁੜੀਆਂ ਨੂੰ ਟੱਕ। ਉਹ ਮੇਰਾ ਤਾਇਆ ਮਰ ਗਿਆ ਛਾਣ ਪੂਰੇ ਵਾਲਾ, ਮੇਰੇ ਸਿਰ ਆ ਜਾਂਦਾ ਕਿਤੇ ਕਿਤੇ, ਬਸ ਇੱਕੋ ਗਲੀ ਰਹਿ ਗਈ, ਫੇਰ ਮੁੜ ਜਾਣਾ ਉਹਨੇ।
ਅੱਛਾ, ਠੀਕ ਹੈ।
ਹੂੰ ਕੰਘੀ ਦੇ ਵਾਲਾ ਵੱਟੇ ਡਾਊਂਗਾ। ਚੱਲ ਧਾਰਮਿਕ ਧਾਰਮਿਕ ਪਹਿਲਾਂ ਮੈਂ ਜਿੱਧਰ ਮਰਜ਼ੀ ਘੁੰਮੀ ਜਾਵਾਂ, ਬਾਅਦ ਵਿੱਚ ਮੈਂ ਧਾਰਮਿਕ ਤੇ ਆਉਂਗਾ।
ਹਾਂ, ਠੀਕ ਹੈ।
ਠੀਕ ਹੈ। ਵੀ ਗਏ ਹੋਂਟ ਤੇਰੇ ਪਿਆਸਾ ਦਿਲ ਮੇਰਾ, ਤੇਰੇ ਦਾ ਤੇਰੇ ਰੱਬਾ, ਗੁਰੂ ਤੇਰੀ ਜੈ ਹੋ, ਗੁਰੂ ਤੇਰੀ ਜੈ ਹੋ, ਜੈ ਹੋ।
ਉਹ ਗੁਰ ਭਾਈ, ਇਹ ਸ਼ਬਦ ਤਾਂ ਮਾਰ ਧਾਰਮਿਕ ਸੀ।
ਆ ਜਿੱਥੇ ਗੁਰੂ ਤੇਰੀ ਜੈ ਹੋ, ਉੱਥੇ ਕਿਤੇ ਭੰਗੜੇ ਵਾਲੇ ਸੀਗੇ।
ਓ
ਮੈਂ ਤੈਨੂੰ ਕਿਹਾ ਪਹਿਲਾਂ ਜਿੱਧਰ ਮਰਜ਼ੀ ਘੁੰਮੀ ਜਾਵਾਂ, ਬਾਅਦ ਵਿੱਚ ਮੈਂ ਜੈ ਹੋ ਤੇ ਹੀ ਆਉਣਾ।
ਹਾਂ, ਠੀਕ ਹੈ।
ਹਾਂ
ਸੁਣਾ ਫੇ ਇੱਕ ਹੋਰ ਇਦਾਂ ਦਾ।
ਅੱਛਾ, ਧਿਆਨ ਤੇਰਾ ਪੈ ਗਿਆ ਤੇਰੀ ਮਿੱਸੀ ਚੱਲ ਇਦਾਂ ਦੇ ਹੋਰ।
ਹਾਂ,
ਚੱਲ ਠੀਕ ਹੈ, ਪਹਿਲਾਂ ਜਿੱਧਰ ਮਰਜ਼ੀ ਘੁੰਮ, ਬਾਅਦ ਚ ਮੈਂ ਧਾਰਮਿਕ ਤੇ ਆਉਣਾ।
ਠੀਕ ਹੈ।
ਠੀਕ ਹੈ, ਚਲੋ ਜਾ। ਮੇਰੀ ਨਾ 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 ਮੈਨੂੰ ਛੇੜੀ ਨਾ, ਸੌ ਰੱਬ ਦੀ ਵੇ ਮੈਨੂੰ ਤੇਰੀ ਨਾ, ਨਾ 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 ਮੈਨੂੰ ਛੇੜੀ ਨਾ, ਸੌ ਰੱਬ ਦੀ ਵੇ ਮੈਨੂੰ ਤੇਰੀ, ਕੋਈ ਹੋਰ ਨਾ ਤੇ ਜੇ ਬਾਣਾ ਓਏ ਬਾਣਾ ਬਾਣਾ, ਆਏ ਸੋਹਣਿਆ ਵੇ ਕਦੇ ਫੇਰ ਸਹੀ ਮੈਂ ਮੱਥਾ ਟੇਕਣ ਜਾਣਾ।
ਤੇਰੀ ਨਾ
ਆਏ ਸੋਹਣਿਆ ਵੇ ਕਦੇ ਫੇਰ ਸਹੀ ਮੈਂ ਮੱਥਾ ਟੇਕਣ ਜਾਣਾ। ਜੈ ਹੋ।
ਹਾਂ
ਦੇਖਿਆ, ਐਂਡ ਤੇ ਮੈਂ ਮੱਥਾ ਹੀ ਟਿਕਾ ਕੇ ਹਟਿਆ ਫੇ।
ਹਾਂ,
अरे बेटा छोड़ो इन बातों को, आपको मालूम है कि आज हम आपको कहां लेकर जाएंगे?
ਹਾਂਜੀ, ਕੀ ਜੀ? ਬਥੇਰਾ ਕੁੱਤੇ ਵਾਂਗੂ ਘੁਮਾਉਣਾ ਸਾਨੂੰ ਤੂੰ।
अरे बेटा आज हम आपको उज्जैन नगरी में लेकर जाएंगे।
ਉੱਥੇ ਕੀ ਕਰਨ ਜਾਣਾ? ਜਵੈਣ ਖਾਣ?
वहां के जो महाराजा हैं वो हमारे शिष्य हैं।
ਹਾਂਜੀ। ਉਹ ਲੈ, ਉਹ ਗੁਰੂ ਕਹਿੰਦਾ ਜਿਹੜੇ ਰਾਜੇ ਉਹ ਵੀ ਆਪਣੇ ਸ਼ਿਸ਼ ਆ।
हाँ बेटा, हाँ।
ਮੈਂ ਤਾਂ ਕਿ ਸਾਡੇ ਵਰਗੇ ਵਿਹਲੇ ਹੀ ਆ।
अरे नहीं बेटा, आज हम महाराज के दरबार में जाएंगे, वहां जाकर आपको एक चमत्कार दिखाएंगे।
ਹਾਂ, ਸ਼ੁਕਰੀਆ ਗੁਰੂ ਜੀ, ਸ਼ੁਕਰੀਆ।
ਕਿਹੜੀ ਗੱਲ ਦਾ?
ਗੁਰੂ ਕਹਿੰਦਾ ਇੱਥੇ ਲੋਕ ਬਹੁਤ ਆ, ਉੱਥੇ ਲਿਜਾ ਕੇ ਤੁਹਾਨੂੰ ਚਿੱਤਰਹਾਰ ਦਿਖਾਲਦਾ। ਕਹਿੰਦਾ ਬੜੇ
अरे बेटा एक करिश्मा दिखाएंगे।
ਮੈਨੂੰ ਕ੍ਰਿਸ਼ਮਾ ਨਹੀਂ ਪਸੰਦ ਹੈਗੀ, ਮੈਨੂੰ ਪ੍ਰੀਟੀ ਜ਼ਿੰਟਾ ਬਹੁਤ ਪਸੰਦ ਹੈ।
ਫਿਰ ਤੈਨੂੰ ਕਿਹੜੀ ਪਸੰਦ ਵਾ?
ਉਹਦੇ ਇੱਥੇ ਗੱਲਾਂ ਤੇ ਟੋਆ ਪੈਂਦਾ, ਭਾਵੇਂ ਪਾਈਆ ਦਹੀਂ ਪਾ ਕੇ ਲੱਸੀ ਦੇ ਨਿਕਲੋ।
अरे बेटा एक अजूबा दिखाएंगे।
ਲੈ, ਅਜੂਬਾ ਵੀ ਕੋਈ ਫਿਲਮ ਦੇਖਣ ਵਾਲੀ ਗੁਰੂ ਜੀ, ਹੁਣ ਤਾਂ ਲੰਬੂ ਵੀ ਮਰਨੇ ਵਾਲਾ ਹੋਵੇ।
अरे बेटा हम अपनी शक्ति दिखाएंगे।
ਉਹ ਗੁਰ ਭਾਈ, ਆਪਣੇ ਗੁਰੂ ਪਤਾ ਕਿੰਨੇ ਸ਼ਕਤੀਮਾਨ ਹੈ।
ਇਹ ਸ਼ਕਤੀਮਾਨ ਆ, ਮੈਨੂੰ ਨਹੀਂ ਪਛਾਣਿਆ।
ਹਾਂ, ਨਹੀਂ।
ਮੈਂ ਵੀ ਡਾਕਟਰ ਚ ਲਿਆ ਬਾਬਾ ਬਣਾਵਾ ਤੇਰਾ ਕੇਕੜਾ ਮੈਨ। ਸ਼ਕਤੀਮਾਨ ਆ ਉੱਥੇ।
अरे बेटा छोड़ो इन बातों को, चलो चलते हैं उज्जैन नगरी की ओर। जाते जाते दुनिया को उपदेश देते जाएंगे कि ਦੁਨੀਆ ਚਾਰ ਦਿਨਾਂ ਦਾ ਮੇਲਾ,
ਕਿਹੜਾ ਗੁਰੂ ਜੀ? ਦੁਨੀਆ ਚਾਰ ਦਿਨਾਂ ਦਾ ਮੇਲਾ, ਝੂਠੀ ਐ ਖਾ ਲੋ।
ਝੂਠੀ ਇਹ ਖੇਲ, ਇੱਕ ਦਿਨ ਬੁਝਣਾ ਹੈ ਦੀਵੇ ਨੇ ਜਦੋਂ ਆਖਰ ਮੁੱਕਣਾ ਤੇਲ।
ਮੇਰਾ ਦੀਵਾ ਨਹੀਂ ਬੁਝਣਾ, ਮੈਂ ਸਿਲੰਡਰ ਤੇ ਕਰਾਇਆ।
ਤੇ बेटा क्यों? अरे सिलेंडर भी खत्म हो जाता है।
ਲੈ, ਹਫਤੇ 'ਚ ਦੋ ਵਾਰੀ ਗੱਡੀ ਆਉਂਦੀ ਹੈ, ਅੱਠ ਸੌ ਪਚਾਸੀ ਦੇ ਕੇ ਭਰਾ ਲਓ, ਮੰਨਣ ਲੱਗੇ ਆ।
अरे बेटा एक बात और, रास्ते में किसी ने कोई शरारतबाजी नहीं करना।
ਕਿਹੜੀ? ਨਹੀਂ ਜੀ ਗੁਰੂ ਜੀ, ਅਸੀਂ ਤਾਂ ਸ਼ਰਾਰਤ ਵਾਲੇ ਹੈ ਹੀ ਨਹੀਂ, ਮੈਂ ਤਾਂ ਇਦਾਂ ਦਾ ਹੈ ਹੀ ਨਹੀਂ।
तो
ਹਾਂ ਹਾਂ ਹਾਂ, ਕੋਈ ਨਹੀਂ ਸ਼ਰਾਰਤ ਕਰਦਾ ਸਾਡੇ ਚੋਂ।
चलो फिर चलते हैं उज्जैन नगरी।
ਆ ਜਾ ਗੁਰੂ ਜੀ, ਸਾਰਿਆਂ ਦੀ ਖੈਰ ਮੰਗਦੇ ਜਾਂਦੇ, ਸਾਰਿਆਂ ਦੇ ਸੁਹਾਗ ਦੀ ਖੈਰ ਮੰਗ ਜਾਂਦੇ ਆ, ਸਾਰੀਆਂ ਵਡਿਆਰਾਂ ਦੀ ਖੈਰ ਮੰਗਦੇ ਜਾਂਦੇ ਆ, ਬੱਚਿਆਂ ਦੀ ਖੈਰ ਮੰਗਦੇ ਆ, ਲੰਗਰ ਖੇੜੇ ਦੀ ਖੈਰ ਮੰਗਦੇ ਜਾਂਦੇ ਆ। ਆ ਜਾ ਗੁਰੂ ਜੀ।
ਮੌਲਾ।